ਮੰਜੇ ਤੇ ਬੈਠੇ ਇਸ ਬਜ਼ੁਰਗ ਤੇ ਬੱਚੇ ਦੀ ਉਮਰ 'ਚ ਕਈ ਦਹਾਕਿਆਂ ਦਾ ਫਰਕ ਹੈ, ਪਰ ਦੋਹਾਂ ਦੀ ਮਾਨਸਿਕ ਹਾਲਤ 'ਚ ਕੋਈ ਫਰਕ ਨਹੀਂ। ਮਾਨਸਾ ਦੇ ਪਿੰਡ ਬਹਾਦਰਪੁਰ ਦੇ 13 ਸਾਲ ਦੇ ਸਿਕੰਦਰ ਦੇ ਮੁਕੱਦਰ ਤੇ ਕਰਜ਼ੇ ਦੀ ਪੰਡ ਭਾਰੂ ਪੈ ਗਈ ਹੈ। ਕੁਝ ਮਹੀਨੇ ਪਹਿਲਾਂ ਦੁਨੀਆਦਾਰੀ ਨੂੰ ਸਮਝਣ 'ਚ ਅਸਮਰੱਥ ਇਸ ਮਾਸੂਮ ਦੀ ਜ਼ਿੰਦਗੀ ਇੱਕ ਘਟਨਾ ਤੋਂ ਬਾਅਦ ਪੂਰੀ ਤਰ੍ਹਾਂ ਬਦਲ ਗਈ। 6 ਮਹੀਨੇ ਪਹਿਲਾਂ ਮਾਪਿਆਂ ਦਾ ਸਾਇਆ ਸਿਰੋਂ ਉੱਠ ਗਿਆ। ਵਿਰਾਸਤ 'ਚ ਸਿਕੰਦਰ ਦੇ ਸਿਰ 9 ਲੱਖ ਰੁਪਏ ਦਾ ਕਰਜ਼ਾ ਮਿਲਿਆ। ਅੱਖਾਂ 'ਚ ਬਾਦਸ਼ਾਹ ਸਿਕੰਦਰ ਵਾਂਗ ਬਣਨ ਦਾ ਸੁਪਨਾ ਸੀ, ਪਰ ਉਸ ਨੂੰ ਪਿਤਾ ਜਸਵੀਰ ਸਿੰਘ ਦੀ ਦੇਣਦਾਰੀ ਨੇ ਲੱਖਾਂ ਦਾ ਕਰਜ਼ਾ ਹੀ ਬਣਾ ਦਿੱਤਾ। ਨਰਮੇ ਤੇ ਚਿੱਟੇ ਮੱਛਰ ਦੇ ਹਮਲੇ ਨੇ ਸਿਕੰਦਰ ਦੇ ਪਿਤਾ ਦੀ ਵੀ ਜਾਨ ਲੈ ਲਈ। ਖੇਤ 'ਚ ਕੰਮ ਕਰਦੇ ਹੋਏ ਮਾਂ ਹਾਦਸੇ ਦਾ ਸ਼ਿਕਾਰ ਹੋ ਗਈ। ਇਲਾਜ ਲਈ ਹਰ ਕੋਸ਼ਿਸ਼ ਕੀਤੀ ਗਈ, ਮਾਂ ਨਹੀਂ ਬਚੀ। ਪਿਤਾ ਜਸਵੀਰ ਸਿੰਘ ਨੂੰ ਸਦਮਾ ਲੱਗ ਗਿਆ। ਪਤਨੀ ਦੀ ਮੌਤ, ਖਰਾਬ ਹੋਈ ਫਸਲ ਅਤੇ ਕਰਜ਼ੇ ਤੋਂ ਪਰੇਸ਼ਾਨ ਖੁਦਕੁਸ਼ੀ ਕਰ ਲਈ।
ਜਦੋਂ ਮੇਰੀ ਮੰਮੀ ਨਰਮਾ ਚੁਗਣ ਗਈ ਜੀ, ਉਹ ਜੀ ਨਾਲੀ 'ਚ ਰੇੜੀ ਪਲਟ ਗਈ, ਸੰਗਲੀ ਟੁੱਟ ਗਈ ਜੀ। ਫਿਰ ਜੀ ਮਾਨਸਾ ਲੈ ਕੇ ਗਏ ਜੀ, ਫਿਰ ਜੀ ਬਠਿੰਡੇ ਜੀ, ਫਿਰ ਚੰਡੀਗੜ੍ਹ ਜੀ, ਬਾਹਲਾ ਖਰਚਾ ਹੋਇਆ ਜੀ। ਫਿਰ ਜੀ ਛੇਵੇਂ ਦਿਨ ਜੀ ਡੈਥ ਹੋ ਗਈ ਜੀ। ਫਿਰ ਜੀ ਮੇਰੇ ਪਾਪੇ ਨੂੰ ਪਰੇਸ਼ਾਨ ਹੋ ਗਿਆ ਸੀਗਾ ਜੀ। ਫਿਰ ਜਦੋਂ ਦਾਰੂ ਪੀ ਕੇ ਪਤਾ ਨਹੀਂ ਕੀ ਖਾ ਗਿਆ ਜੀ। ਫਿਰ ਜਦੋਂ ਅਸੀਂ ਦੇਖਿਆ ਜੀ, ਬੋਲਦਾ ਨਹੀਂ ਹੈਗਾ ਸੀ।
ਸਾਰਿਆਂ ਦਾ ਲਾਡਲਾ ਚੁੱਪ ਰਹਿਣ ਲੱਗਾ। ਮੁੰਡਿਆਂ ਦੀ ਟਾਹਣੀ 'ਚ ਜਾਣਾ ਛੱਡ ਦਿੱਤਾ, ਕਿਉਂਕਿ ਲੋਕਾਂ ਦੀ ਲੱਖਾਂ ਦੀ ਦੇਣਦਾਰੀ ਮਾਸੂਮ ਨੂੰ ਗੁੰਮਸੁੰਮ ਕਰ ਗਈ ਹੈ। ਬਜ਼ੁਰਗ ਦਾਦਾ ਦਾਦੀ ਸਿਕੰਦਰ ਦੀ ਸੰਭਾਲ ਕਰਦੇ ਨੇ। ਪੁੱਤਰ ਗਵਾਉਣ ਤੋਂ ਬਾਅਦ ਪੋਤੇ ਦੀ ਹਾਲਤ ਦੇਖ ਦਾਦੀ ਦੀਆਂ ਬੁੱਢੀਆਂ ਅੱਖਾਂ 'ਚ ਫਿਕਰ ਸਾਫ਼-ਸਾਫ਼ ਦਿਖਾਈ ਦਿੰਦਾ ਹੈ। ਸਿਕੰਦਰ ਦੀ ਖਾਮੋਸ਼ੀ ਬਜ਼ੁਰਗ ਨੂੰ ਧੁਰ ਅੰਦਰ ਤੱਕ ਤੋੜ ਦਿੰਦੀ ਹੈ।
ਪਹਿਲਾਂ ਤਾਂ ਜੀ ਠੀਕ ਤਾਂ ਵਧੀਆ ਆ, ਹੁਣ ਐਤਕੀ ਸਾਲ 'ਚ ਕੋਈ ਪੜ੍ਹਿਆ ਨਹੀਂ, ਚੱਜ ਨਾਲ ਪੜ੍ਹਦਾ ਨਹੀਂ। ਜਦੋਂ ਇਸ ਨੂੰ ਗਮ ਰਹੇ ਵੀ ਮੈਂ ਕਰਜ਼ਾ ਕਿਵੇਂ, ਜਿਵੇਂ ਟਾਈਮਾਂ ਹੀ ਕਹਿੰਦਾ ਮੈਂ ਵੀ ਇੰਨਾ ਕਰਜ਼ਾ ਆ ਗਿਆ, ਜਾਂ ਫਿਕਰ ਕਰ ਵੀ ਮੈਂ ਕਰਜ਼ਾ ਕਿਵੇਂ ਤਾਰੂੰਗਾ। ਪੜ੍ਹਾਈ ਵੀ ਘੱਟਣ ਲੱਗ ਗਈ ਇਹਨੂੰ। ਜਦੋਂ ਫਿਕਰ 'ਚ ਪੈ ਗਿਆ ਸਾਰਾ ਦਿਨ ਆ ਜਾਏਗਾ, ਬਸ ਆ ਕੇ ਅੰਦਰ ਪੈ ਜਾਏਗਾ, ਬੈਠਾ ਰਹੇਗਾ ਆ ਕੇ। ਕੋਈ ਜਵਾਕਾਂ 'ਚ ਖੇਡਣ ਨਹੀਂ ਜਾਂਦਾ ਵੀ ਬੱਚਾ ਖੇਡਣ ਲੱਗ ਜਾਏ, ਨਾ ਜਾਂਦਾ ਨਹੀਂ, ਗਰੀ ਫਿਕਰ 'ਚ ਪਿਆ ਰਹੇਗਾ। ਇਹਨੂੰ ਵੀ ਫਿਕਰ ਲੱਗ ਗਿਆ।
ਸਿਕੰਦਰ ਦੇ ਪਿਤਾ ਜਸਵੀਰ ਜਦੋਂ ਆਪਣੇ ਭਰਾ ਨਾਲੋਂ ਵੱਖ ਹੋਏ ਤਾਂ ਉਹਨਾਂ ਦੇ ਸਿਰ ਲੱਖਾਂ ਦਾ ਕਰਜ਼ਾ ਸੀ। ਆੜ੍ਹਤੀਏ ਤੋਂ ਲੈ ਕੇ ਰਿਸ਼ਤੇਦਾਰਾਂ ਤੱਕ ਜਿੱਧਰ ਵੀ ਸਿਕੰਦਰ ਮੂੰਹ ਕਰਦਾ ਹੈ, ਹਮਦਰਦ ਘੱਟ, ਕਰਜ਼ਦਾਰ ਜ਼ਿਆਦਾ ਦਿਖਦੇ ਨੇ। ਪਿੰਡ ਦੇ ਪਤਵੰਤਿਆਂ ਤੇ ਰਿਸ਼ਤੇਦਾਰਾਂ ਨੇ ਸਿਕੰਦਰ ਦੇ ਤਾਏ ਨਾਲ ਖੇਤੀ ਦਾ ਹਿਸਾਬ ਕਿਤਾਬ ਕੀਤਾ। ਸਾਰਾ ਜੋੜ ਘਟਾ ਕੇ ਉਸ ਦੇ ਸਿਰ 9 ਲੱਖ ਰੁਪਏ ਦਾ ਕਰਜ਼ਾ ਆ ਟਿਕਿਆ। ਵੰਡ 'ਚ ਸਿਕੰਦਰ ਨੂੰ ਆਪਣੇ ਹਿੱਸੇ ਦੀ 2 ਏਕੜ ਜ਼ਮੀਨ ਸਮੇਤ ਇੱਕ ਮੱਝ ਮਿਲੀ।
1,20,000 ਤਾਂ ਜੀ ਬੈਂਕ ਦਾ, ਲੱਖ ਰੁਪਈਆ ਜੀ ਸਟੈਟੀ ਦਾ, 2.75 ਲੱਖ ਰੁਪਈਆ ਜੀ ਆੜ੍ਹਤੀਏ ਦਾ, 42,000 ਰੁਪਈਆ ਜੀ ਚਾਹ ਮਿੱਠੇ ਵਾਲੇ ਬਾਣੀ ਆੜ੍ਹਤੀਏ ਦਾ ਦੇਣਾ ਜੀ, ਅਤੇ ਸਪਰੇਅ ਵਾਲੇ ਦਾ ਜੀ 31,000 ਰੁਪਈਆ ਜੀ। ਅਤੇ ਹੋਰ ਜਦ ਇਹਦੀ ਮੰਮੀ 'ਤੇ ਸੱਟ ਵੱਜੀ, ਉਹਦੇ ਭੈਣ ਭਾਈਆਂ ਤੋਂ ਫੜੇ ਹੋਏ ਨੇ ਜੀ 70,000 ਇੱਕ ਭੈਣ ਭਾਈ ਤੋਂ ਫੜਿਆ ਹੋਇਆ ਜੀ, 50 ਇੱਕ ਤੋਂ, 50 ਇੱਕ ਤੋਂ ਜੀ। ਵੀ ਇਹ 3 ਲੱਖ ਰੁਪਈਆ, 3,20,000 ਰੁਪਈਆ ਬਣਦਾ ਜੀ। ਵੀ ਇਹ ਭੈਣ ਭਾਈਆਂ ਦਾ ਦੇਣਾ ਜੀ। ਜਦ ਇਹਦੀ ਮੰਮੀ 'ਤੇ ਸੱਟ ਵੱਜੀ, ਉਦੋਂ ਅਸੀਂ ਫੜ ਲਿਆ ਤੀ ਜੀ।
ਮਾਸੂਮ ਦੀਆਂ ਅੱਖਾਂ 'ਚ ਸੁਪਨੇ ਬਹੁਤ ਨੇ। ਖੇਤਾਂ ਦਾ ਪੁੱਤ ਵਕੀਲ ਬਣਨਾ ਚਾਹੁੰਦਾ ਹੈ। ਕਿਤਾਬਾਂ ਲੈ ਕੇ ਜਦੋਂ ਪੜ੍ਹਨ ਬੈਠਦਾ ਹੈ ਤਾਂ ਅੱਖਾਂ ਕਿਤਾਬ ਤੇ ਹੁੰਦੀਆਂ ਨੇ, ਪਰ ਦਿਮਾਗ ਘਰ ਦੀ ਮੰਦਹਾਲੀ ਵੱਲ ਹੁੰਦਾ ਹੈ।
ਮੇਰੀ ਤਾਂ ਪੜ੍ਹਾਈ ਵੀ ਨਹੀਂ ਠੀਕ ਸੀ ਹੁੰਦੀ ਜੀ। ਮੈਨੂੰ ਤਾਂ ਜੀ ਕਰਜ਼ੇ ਦੀ ਫਿਕਰ ਰਹਿੰਦੀ ਹੈ ਜੀ। ਬਸ ਜੀ ਮੇਰਾ ਕਰਜ਼ਾ ਮਾਫ਼ ਕੀਤਾ ਜਾਏ ਜੀ। ਬਸ ਜੀ ਮੈਂ ਪੜ੍ਹਨਾ ਚਾਹੁੰਦਾ ਜੀ। ਬਸ ਜੀ ਮੇਰਾ ਕਰਜ਼ਾ ਮਾਫ਼ ਕੀਤਾ ਜਾਏ।
ਸਿਕੰਦਰ ਨੂੰ ਪੜ੍ਹਾਈ ਇਸ ਲਈ ਵੀ ਕਰਨੀ ਲਾਜ਼ਮੀ ਹੈ ਕਿਉਂਕਿ ਉਸ ਦੇ ਸਿਰੋਂ ਕਰਜ਼ਾ ਉਸੇ ਵੇਲੇ ਉਤਰੇਗਾ ਜਦੋਂ ਉਹ ਕੋਈ ਨੌਕਰੀ ਕਰੇਗਾ।
2 ਕਿੱਲੇ ਨਾਲ ਕੇ ਬਣੇ? 2 ਕਿੱਲੇ ਨਾਲ ਤਾਂ ਕੁਛ ਬਣਦਾ ਨਹੀਂ। ਉਸਕਾ ਖਾਣ ਕਾ ਤੇ ਪੜ੍ਹਾਈ ਕਾ ਹੀ ਨਹੀਂ ਕੰਮ ਛੁਟਾਣਾ। ਜੇ ਬੱਚੇ ਨੂੰ ਪੜ੍ਹਾਵਾਂਗੇ ਨਹੀਂ ਤਾਂ ਬੱਚੇ ਕਾ ਕੁਛ ਬਣਦਾ ਨਹੀਂ। ਜੇ ਹੁਣ ਬੱਚੇ ਨੂੰ ਘਰੇ ਰੱਖਾਂ ਤਾਂ ਵੀ ਆਖेंगे ਵੀ ਮਾਂ ਬਾਪ ਮਰ ਗਏ, ਬੱਚਾ ਘਰੇ ਰੱਖ ਲਈ ਇਹਨਾਂ ਨੇ। ਅਜੇ ਪੜ੍ਹਾਈ 'ਚ ਜੇ ਦੋ ਅੱਖਰ ਪੜ੍ਹ ਜਾਏਗਾ, ਕੋਈ ਵਾਹਿਗੁਰੂ ਕਰੇਗਾ, ਕਿਸੇ ਦਾ ਮਨ ਜਚ ਗਿਆ, ਕੋਈ ਨੌਕਰੀ ਮਿਲ ਜਾਏਗੀ, ਆਸਰੇ ਲੱਗ ਜਾਏਗਾ, ਆਪਕੇ ਪੈਰਾਂ ਸਿਰ ਹੋ ਜਾਏਗਾ ਕਦੇ।
ਬੇਸ਼ੱਕ ਹੱਸਣ ਖੇਡਣ ਦੀ ਉਮਰੇ ਸਿਕੰਦਰ ਦੇ ਕਰਜ਼ੇ ਦਾ ਫਿਲਹਾਲ ਕੋਈ ਹੱਲ ਨਹੀਂ, ਪਰ ਉਸ ਦੇ ਸਰਕਾਰੀ ਮਾਡਲ ਸਕੂਲ ਕੁਲਰੀਆਂ ਦੇ ਮਾਸਟਰ ਓਮ ਪ੍ਰਕਾਸ਼ ਸੇਤੀਆ ਨੇ ਉਸ ਦੀ ਪੜ੍ਹਾਈ ਦੀ ਜ਼ਿੰਮੇਵਾਰੀ ਚੁੱਕੀ ਹੈ। ਉਹ ਕਹਿੰਦੇ ਨੇ, ਸਿਕੰਦਰ ਨੂੰ ਮਾਂ-ਪਿਓ ਬਣ ਕੇ ਵੱਡਾ ਕਰਾਂਗੇ।
ਤੇ ਸਾਡੀ ਇਹੀ ਕੋਸ਼ਿਸ਼ ਹੈਗੀ ਹੈ ਕਿ ਉਹਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਕਮੀ ਜਿਹੜੀ ਹੈਗੀ ਹੈ ਸਕੂਲ ਦੇ ਵਿੱਚ ਮਹਿਸੂਸ ਨਾ ਹੋਵੇ ਤੇ ਬਾਕੀ ਨੋਰਮਲ ਬੱਚਿਆਂ ਦੇ ਵਾਂਗ ਅਸੀਂ ਉਹਨੂੰ ਰੱਖਦੇ ਹੈਗੇ ਹਾਂ ਤੇ ਹਰ ਤਰ੍ਹਾਂ ਦੇ ਨਾਲ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਕਮੀ ਜਿਹੜੀ ਹੈਗੀ ਸਾਡੇ ਸਕੂਲ ਵੱਲੋਂ ਅਸੀਂ ਨਹੀਂ ਆਉਣ ਦੇਵਾਂਗੇ। ਤੇ ਜਦੋਂ ਤੱਕ ਬੱਚਾ ਸਾਡੇ ਕੋਲ 12ਵੀਂ ਤੱਕ ਹੈ, ਹਰ ਤਰ੍ਹਾਂ ਦੀ ਸਹੂਲਤ ਜਿਹੜੀ ਹੈਗੀ ਸਾਡੇ ਸਕੂਲ ਵੱਲੋਂ ਅਸੀਂ ਉਹਨੂੰ ਪ੍ਰਦਾਨ ਕਰਾਂਗੇ।
ਨਰਮੇ ਦੀ ਖਰਾਬ ਹੋਈ ਫਸਲ ਵੀ ਕਾਰਨ ਸੀ ਪਿਤਾ ਦੀ ਖੁਦਕੁਸ਼ੀ ਦਾ। ਨਰਮੇ ਪੱਟੀ ਦੀ ਗੱਲ ਕਰੀਏ ਤਾਂ ਮਾਨਸਾ ਜ਼ਿਲ੍ਹੇ ਦਾ ਇਹਦੇ ਵਿੱਚ ਅਹਿਮ ਸਥਾਨ ਹੈ, ਪਰ ਪਿਛਲੀ ਵਾਰ ਦਾ ਸੀਜ਼ਨ ਇਲਾਕੇ ਦੇ ਕਿਸਾਨਾਂ ਲਈ ਕਿਸੇ ਡਰਾਉਣੇ ਸੁਪਨੇ ਤੋਂ ਘੱਟ ਨਹੀਂ ਸੀ।
ਪਿਛਲੇ ਸਾਲ ਪੰਜਾਬ ਵਿੱਚ ਕਰੀਬ 12 ਲੱਖ ਏਕੜ ਰਕਬੇ ਤੇ ਨਰਮੇ ਦੀ ਬਿਜਾਈ ਹੋਈ ਸੀ। ਇਸ ਵਿੱਚੋਂ ਕਰੀਬ 7 ਲੱਖ ਏਕੜ ਰਕਬੇ ਹੇਠਲਾ ਨਰਮਾ ਬਰਬਾਦ ਹੋ ਗਿਆ। ਸਾਫ਼ ਹੈ, ਅੱਧੇ ਤੋਂ ਵੱਧ ਯਾਨੀ ਤਕਰੀਬਨ 60% ਨਰਮਾ ਤਬਾਹ।
ਨਰਮਾ ਕਿਸਾਨਾਂ ਨੂੰ ਕਰੀਬ 3800 ਕਰੋੜ ਦਾ ਨੁਕਸਾਨ ਹੋਇਆ। ਚਿੱਟੀ ਮੱਖੀ ਦਾ ਅਜਿਹਾ ਹਮਲਾ ਹੋਇਆ ਕਿ ਕਿਸਾਨਾਂ ਨੇ ਆਪਣੀ ਖੜੀ ਫਸਲ ਵਾਹ ਦਿੱਤੀ। ਸਰਕਾਰੀ ਰਿਪੋਰਟ ਮੁਤਾਬਕ ਪੰਜਾਬ ਵਿੱਚ ਜੁਲਾਈ 2015 ਤੋਂ ਮਗਰੋਂ ਹੁਣ ਤੱਕ ਕਰੀਬ 500 ਤੋਂ ਵੱਧ ਕਿਸਾਨਾਂ ਤੇ ਮਜ਼ਦੂਰਾਂ ਨੇ ਖੁਦਕੁਸ਼ੀ ਕਰ ਲਈ, ਜੋ ਆਪਣੇ ਖੇਤ ਨੂੰ ਚਿੱਟੇ ਮੱਛਰ ਦੇ ਹਮਲੇ ਤੋਂ ਬਚਾ ਨਹੀਂ ਸਕੇ। ਬਠਿੰਡਾ ਤੇ ਮਾਨਸਾ ਜ਼ਿਲ੍ਹੇ 'ਚ ਸਭ ਤੋਂ ਜ਼ਿਆਦਾ ਕਿਸਾਨ ਤੇ ਮਜ਼ਦੂਰ ਖੁਦਕੁਸ਼ੀ ਦੇ ਰਾਹ ਗਏ। ਸਰਕਾਰ ਨੇ ਮੁਆਵਜ਼ੇ ਵਜੋਂ 643 ਕਰੋੜ ਰੁਪਏ ਐਲਾਨੇ, ਪਰ ਹੁਣ ਵੀ ਮੁਆਵਜ਼ੇ ਲਈ ਕਿਸਾਨ ਜਥੇਬੰਦੀਆਂ ਸੰਘਰਸ਼ ਦੇ ਰਾਹ ਤੇ ਨੇ।
ਵੱਧ ਮਾਰਦਾ ਆੜ੍ਹਤੀਏ ਦਾ ਕਰਜ਼ਾ। ਕਿਉਂ ਆੜ੍ਹਤੀਏ ਤਾਂ ਇਹੋ ਜਿਹੇ ਸਾਡੇ ਲਵੇ ਰਿਪੋਰਟਾਂ ਆਉਂਦੀਆਂ, ਖਾਲੀ ਪਰਨੋਟਾਂ 'ਤੇ ਅੰਗੂਠੇ ਲਵਾਏ ਹੋਏ ਚੱਕ ਕੇ ਕੇਸ ਕਰ ਦਿੰਦੇ ਨੇ। ਕੇਸ ਕਰਦੇ ਐਤਕੀ ਮੇਰਾ ਖਿਆਲ ਹੈ ਘੱਟੋ ਘੱਟ 20 ਕੁਰਕੀਆਂ ਤਾਂ ਮੈਂ ਇੱਥੇ ਰੋਕੀਆਂ ਨੇ, ਜਾਣੀ ਜਥੇਬੰਦੀ ਨੇ ਸਾਡੀ ਨੇ ਕਚਹਿਰੀ ਦੇ ਵਿੱਚ, ਅਤੇ 8-10 ਰੋਕੀਆਂ ਹੋਣੀਆਂ ਬੁਢਲਾਡੇ ਆਹ ਕਿਸਾਨਾਂ ਦੇ ਜਿੰਮੇ ਕਰਜ਼ਾ ਚੜ੍ਹੇ ਦੀਆਂ। ਹੁਣ ਪੈਸਾ ਕੁਛ ਹੁੰਦਾ, ਉਹਨਾਂ ਦਾ ਲਾ ਲਾ ਵਿਆਜ ਹੋਰ ਦੇਸਾਂ ਦਾ ਬਣਾ ਦਿੰਦੇ ਨੇ। ਇਹ ਕਿਸਾਨ ਤਾਂ ਮਰਨ 'ਚ ਆ ਰਿਹਾ ਜੀ, ਇਹਨਾਂ ਦੇ ਤਾਂ ਪੱਲੇ ਕੁਛ ਪੈਂਦਾ ਨਹੀਂ। ਖੇਤੀ ਕਰਦਾ ਖੇਤੀ 'ਚੋਂ ਨਹੀਂ ਪੈਂਦਾ, ਕੋਈ ਹੋਰ ਕੰਮ ਨਹੀਂ ਕਿਸਾਨ ਨੂੰ। ਇਹ ਤਾਂ ਖੁਦਕਸ਼ੀਆਂ ਦੇ ਰਾਹ ਪੈ ਰਿਹਾ। ਖੁਦਕਸ਼ੀ ਮੇਰਾ ਖਿਆਲ ਹੈ ਵੀ ਸਾਡੇ ਲਵਲੇ ਲਵਲੇ ਪਿੰਡਾਂ 'ਚ ਮਿਲ ਲਵੇ ਰੋਜ਼ ਦੀ ਇੱਕ ਦੀ ਪਤਾ ਲੱਗਦਾ ਮੈਨੂੰ ਵੀ ਫਲਾਣੇ ਪਿੰਡ ਖੁਦਕਸ਼ੀ ਕਰ ਗਿਆ। ਅਤੇ ਇਹ ਹੁਣ ਇਹ ਸਰਕਾਰ ਦੇ ਵਤੀਰੇ ਕਰਕੇ ਕੋਈ ਖੁਦਕਸ਼ੀਆਂ ਦਾ ਪੈਸਾ ਨਹੀਂ ਕਿਸੇ ਨੂੰ ਮਿਲ ਰਿਹਾ। ਜਿਹੜੇ ਕੋਈ ਕੇਸ ਕਰਦਾ ਜਾਣਕਾਰੀ ਵਾਲਾ ਬੰਦਾ, ਉਹਦਾ ਕੁਛ ਨਾ ਕੁਛ ਲੈ ਮਰਦਾ, ਉਹ ਵੀ ਭਕਾਈ ਕਰਕੇ, ਉਹ ਵੀ ਐਂ ਨਹੀਂ ਵੀ ਅਗਲੇ ਨੂੰ ਘਰੇ ਬੈਠੇ ਨੂੰ ਕੁਛ ਮਿਲ ਗਿਆ, ਬਹੁਤ ਮਿਹਨਤ ਨਾਲ ਉਹਦਾ ਲੈ ਜਾਂਦਾ। ਜਿਹੜਾ ਵਿਚਾਰਾ ਸਿੱਧਾ ਸਾਦਾ ਕਿਸਾਨ ਹੈ ਉਹ ਵਿਚਾਰਾ ਐਂ ਫਿਰਦਾ ਰਹਿੰਦਾ।
ਜੇਕਰ ਸਰਕਾਰੀ ਅੰਕੜਿਆਂ ਦੀ ਗੱਲ ਕਰੀਏ ਤਾਂ ਪਿਛਲੇ 3 ਸਾਲਾਂ 'ਚ ਇਕੱਲੇ ਮਾਨਸਾ ਜ਼ਿਲ੍ਹੇ ਵਿੱਚ 228 ਕਿਸਾਨਾਂ ਨੇ ਖੁਦਕੁਸ਼ੀ ਕਰ ਮੌਤ ਨੂੰ ਗਲੇ ਲਗਾ ਲਿਆ ਤੇ ਅੱਗੋਂ ਦੁੱਖ ਦੀ ਗੱਲ ਇਹ ਹੈ ਕਿ ਇਹਨਾਂ ਵਿੱਚੋਂ ਸਿਰਫ 19 ਪੀੜਤ ਪਰਿਵਾਰਾਂ ਨੂੰ ਹੀ ਮੁਆਵਜ਼ਾ ਮਿਲਿਆ।
2015 ਦੇ ਅੰਕੜਿਆਂ ਮੁਤਾਬਕ ਕਿਸਾਨ ਮਜ਼ਦੂਰ ਖੁਦਕੁਸ਼ੀਆਂ ਦੇ ਮਾਮਲੇ ਵਿੱਚ ਪੰਜਾਬ ਮੁਲਕ ਵਿੱਚ ਦੂਜੇ ਨੰਬਰ ਤੇ ਹੈ। ਸਭ ਤੋਂ ਵੱਧ ਖੁਦਕੁਸ਼ੀਆਂ ਮਹਾਰਾਸ਼ਟਰ ਵਿੱਚ ਹੋਈਆਂ। ਪੰਜਾਬ ਵਿੱਚ ਸਾਲ 2015 ਦੌਰਾਨ ਔਸਤਨ 2 ਦਿਨਾਂ ਵਿੱਚ 5 ਕਿਸਾਨ ਮਜ਼ਦੂਰ ਖੁਦਕੁਸ਼ੀਆਂ ਕਰਦੇ ਰਹੇ। ਅੱਜ ਕੱਲ੍ਹ ਟੀਵੀ ਚੈਨਲ ਹੋਣ ਜਾਂ ਅਖਬਾਰਾਂ, ਕਿਸਾਨਾਂ ਵੱਲੋਂ ਮੌਤ ਨੂੰ ਗਲੇ ਲਗਾਉਣ ਦੀਆਂ ਖਬਰਾਂ ਸੁਰਖੀਆਂ ਵਿੱਚ ਨੇ। ਕੁਝ ਦਿਨ ਪਹਿਲਾਂ ਬਰਨਾਲਾ ਦੇ ਪਿੰਡ ਜੋਧਪੁਰ 'ਚ ਕਰਜ਼ੇ ਤੋਂ ਤੰਗ ਕਿਸਾਨ ਅਤੇ ਉਸ ਦੀ ਮਾਂ ਨੇ ਸਰਕਾਰੀ ਨੁਮਾਇੰਦਿਆਂ ਸਾਹਮਣੇ ਹੀ ਜ਼ਹਿਰ ਪੀ ਕੇ ਖੁਦਕੁਸ਼ੀ ਕਰ ਲਈ। ਮਾਹਿਰਾਂ ਦਾ ਇਹ ਜ਼ੋਰ ਦੇ ਕੇ ਕਹਿਣਾ ਹੈ ਕਿ ਜਦੋਂ ਤੱਕ ਪਿੰਡ ਆਧਾਰਿਤ ਅਰਥਚਾਰਾ ਨਹੀਂ ਬਣਾਇਆ ਜਾਂਦਾ, ਕਿਸਾਨੀ ਬਦਹਾਲ ਰਹੇਗੀ।
ਹਾਂ ਵੀ ਕੋਈ ਮਾਡਲ ਬਣਾਇਆ ਜਾਵੇ, ਕੋਈ ਫਸਲਾਂ ਦੇ ਰੇਟ ਮਿਲਣ। ਜਿਹੜੀਆਂ ਸਾਡੇ ਅਸੀਂ ਖਰੀਦਣੀਆਂ ਚੀਜ਼ਾਂ ਉਹ ਤਾਂ ਤਾਹਾਂ ਨੂੰ ਚੜ੍ਹੀਆਂ ਜਾਂਦੀਆਂ। ਜਿਹੜੀ ਸਾਡੀ ਫਸਲ ਹੈ, ਫਸਲ ਤੋਂ ਐਤਕੀ ਸਾਡੇ ਪਤਾ ਨਹੀਂ ਕਿਵੇਂ ਆ ਕਣਕ ਠੀਕ ਵਿਕੀ ਹੈ, ਲੋਕਾਂ ਨੂੰ ਪਤਾ ਹੈ। ਨਹੀਂ ਆਏ ਸਾਲ ਦਾ ਕਣਕ ਤੋਂ ਤਾਂ ਸੁੱਕੀ ਚੀਜ਼ ਨਹੀਂ ਹੁੰਦੀ। ਆਏ ਸਾਲ ਮੈਂ ਉਹ ਪੁਲ 'ਤੇ ਧਰਨਾ ਲਾ ਕੇ ਬਹਿੰਦਾ, ਫੇਰ ਜਾ ਕੇ ਖਰੀਦ ਕਰਦੇ ਕਣਕ ਦੀ, ਫੇਰ ਕਿਤੇ ਉਹ ਹੁੰਦੇ।
ਜਿਹੜੀ ਕਿਸਾਨੀ ਤੇ ਐਗਰੀਕਲਚਰ ਲੇਬਰਰ ਹੈ, ਉਸ ਨੂੰ ਰੂਰਲ ਏਰੀਏ 'ਚ ਹੀ ਨਾਨ ਫਾਰਮ ਇੰਪਲੋਇਮੈਂਟ ਦੇ ਕੇ ਉਹਦਾ ਜਿਹੜਾ ਸੁਧਾਰ ਕੀਤਾ ਜਾ ਸਕਦਾ ਕਿ ਉਹ ਪਿੰਡ ਦੇ ਵਿੱਚ, ਪਿੰਡ ਦੇ ਲਾਗੇ ਕੋਈ ਫੋਕਲ ਪੁਆਇੰਟ ਹੋਣ ਜਾਂ ਪਿੰਡ ਦੇ ਜਿੱਥੋਂ ਉਹ ਡੇਲੀ ਜਾ ਸਕਣ ਅਤੇ ਆ ਸਕਣ, ਆਪਣੀ ਖੇਤੀ ਨੂੰ ਵੀ ਲੁੱਕ ਆਫਟਰ ਕਰ ਸਕਣ ਅਤੇ ਆਪਣਾ ਜਿਹੜੀ ਇਨਕਮ ਹੈ ਅਤੇ ਰੁਜ਼ਗਾਰ ਉਹਨੂੰ ਸਪਲੀਮੈਂਟ ਕਰ ਸਕਣ। ਅਤੇ ਮੇਰੇ ਹਿਸਾਬ ਨਾਲ ਜੇ ਕਿਸਾਨੀ ਨੂੰ ਅਲੱਗ ਕਰਕੇ ਇਹਦਾ ਹੱਲ ਨਹੀਂ ਲੱਭਿਆ ਜਾ ਸਕਦਾ। ਜਿਹੜਾ ਪਿੰਡ ਦੀ ਪੂਰੀ ਅਰਥ ਵਿਵਸਥਾ ਹੈ, ਉਹਦੀ ਇੱਕ ਹੋਲਿਸਟਿਕ ਅਪਰੋਚ ਬਣਾ ਕੇ, ਡਾਈਵਰਸੀਫਾਈਡ ਰੂਰਲ ਇਕਾਨਮੀ ਬਣਾ ਕੇ ਕੀਤਾ ਜਾ ਸਕਦਾ ਹੈ। ਅਤੇ ਕਿਉਂਕਿ ਜੇ ਅਸੀਂ ਉਹਨੂੰ ਅਪਰੂਟ ਕਰਕੇ ਉਹਨੂੰ ਕਹਾਂਗੇ ਕਿ ਸ਼ਹਿਰਾਂ ਦੇ ਲੇਬਰ ਚੌਕ 'ਤੇ ਜਾਓ, ਉਹ ਸੋਸ਼ਲੀ ਵੀ ਪੋਸੀਬਲ ਨਹੀਂ ਹੈ, ਜਾਂ ਉਹ ਸਲੱਮ 'ਚ ਰਹੇਗਾ ਜਾਂ ਉਹਦੇ ਆਉਣ ਜਾਣ 'ਚ ਟਾਈਮ ਬਹੁਤ ਵੇਸਟ ਹੋਏਗਾ। ਸੋ ਐਗਰੋ ਪ੍ਰੋਸੈਸਿੰਗ ਜਿਹੜੀ ਹੈ, ਉਹ ਮੈਨੂੰ ਲੱਗਦਾ ਕਿ ਉਹ ਇੱਕ ਹੱਲ ਹੈ। ਉਹਦੇ ਨਾਲ ਨਾਲ ਨਾਨ ਫਾਰਮ ਇੰਪਲੋਇਮੈਂਟ ਜਿਹੜੀ ਹੈ, ਖੇਤੀ ਤੋਂ ਬਾਹਰ ਜਿਹੜੀ ਇੰਪਲੋਇਮੈਂਟ ਹੈ, ਪਰ ਹੋਵੇ ਉਹ ਐਕਸੈਸਿਬਲ, ਨੇੜੇ ਹੋਵੇ।
ਖੇਤੀ ਮਾਹਿਰ ਦਵਿੰਦਰ ਸ਼ਰਮਾ ਦਾ ਦਾਅਵਾ ਹੈ ਕਿ ਪੂਰੇ ਮੁਲਕ 'ਚ ਕਿਸਾਨਾਂ ਦੀ ਅਣਦੇਖੀ ਇੱਕ ਗਿਣੀ ਮਿੱਥੀ ਸਾਜ਼ਿਸ਼ ਤਹਿਤ ਹੋ ਰਹੀ ਹੈ। ਰੁਜ਼ਗਾਰ ਪੈਦਾ ਕਰਨ ਦੇ ਨਾਮ ਤੇ ਕੁਝ ਇਸ ਤਰ੍ਹਾਂ ਦੇ ਹੱਥਕੰਡੇ ਅਪਣਾਏ ਜਾ ਰਹੇ ਨੇ।
और सरकारें ये करना नहीं चाहती, क्योंकि सरकारों को लगता है कि अगर किसान जो है, अगर उनमें कैपेसिटी आ जाए या वो आत्मनिर्भर हो जाए या उनका इकोनॉमिक लेवल जो है बड़ा अच्छा हो जाए, तो जो देश का जो इकोनॉमिक ढांचा बनाना चाहते हैं, जिसमें कि आज दिहाड़ी मजदूरों की ज़्यादा ज़रूरत है, वो नहीं हो पाएगा, चीपर लेबर इंडस्ट्री को नहीं मिलेगी। तो किसान को ये डेलिबरेटली ताकि कैसे चीप लेबर बने, इसलिए पूरी कोशिश जो है वो सदियों से जारी है। सदियों से मतलब कई दशकों से जारी है। उदाहरण देता हूँ मैं, अभी CII ने कहा है कि हम अगले 5 साल में 30 करोड़ जॉब्स क्रिएट करेंगे। 30 करोड़ जॉब्स तो हिंदुस्तान में ऑर्गेनाइज सेक्टर में आज़ादी के बाद नहीं आज तक हुए। तो ये 5 साल में कैसे क्रिएट करेंगे? वो ऐसे क्रिएट करेंगे कि आप गांव से लोगों को निकाल कर आप चीपर लेबर, दिहाड़ी मजदूर जो बनेंगे इंफ्रास्ट्रक्चर के लिए, रियल एस्टेट के लिए चाहिए, उसको आप जॉब क्रिएशन कहते हैं। तो ये कोशिश है कि 30 करोड़ लोग जो है कम से कम गाँव से निकल कर शहरों की तरफ प्लान करें। अगर ये नीतियाँ हैं तो मुझे लगता है कि हमें बहुत सावधान और सचेत होने की ज़रूरत है।
ਦਵਿੰਦਰ ਸ਼ਰਮਾ ਅੱਗੇ ਕਹਿੰਦੇ ਨੇ, ਕਾਰਪੋਰੇਟਸ ਤੇ ਸਰਕਾਰ ਕਿਵੇਂ ਮਿਹਰਬਾਨ ਹੈ, ਉਹਦੀ ਮਿਸਾਲ ਇਹ ਹੈ ਕਿ ਕਿਸਾਨ ਹਾਸ਼ੀਏ ਤੇ ਹੈ, ਮਲਾਈ ਕੋਈ ਹੋਰ ਖਾ ਰਿਹਾ ਹੈ।
आज प्रॉब्लम ये है कि किसानों के दो ही रोल रह गए हैं, या तो वो वोट बैंक है और या वो लैंड बैंक है, तीसरा कोई रोल नहीं है। एक ही चीज़ है जिससे किसान का भला हो सकता है, अधिकांश उनके प्रॉब्लम एड्रेस हो सकते हैं, वो किसान को उसको जो आय डिजर्व करता है वो दी जाए। तो सरकार को चाहिए एक नेशनल फार्मर्स इनकम कमीशन का गठन किया जाए, जिसमें कम से कम क्लास 3 या क्लास 4 जो सरकारी मुलाजिम होता है उसके बराबर एक हर महीने किसान परिवार को एक आय अश्योर की जाए। और ये जब तक नहीं करेंगे कोई इसका उपचार नहीं है खेती के संकट का। ये इसलिए मैं कह रहा हूँ क्योंकि पिछले 45 साल में, यानी 1970 से लेके 2015 तक अगर हम देखें तो किसान का मिनिमम सपोर्ट प्राइस, जो कि उसका एक ही तरीका है इनकम का, वो 19 गुना बढ़ा है, लेकिन सरकारी मुलाजमों की तनख्वाह जो है वो 120 से 150 गुना बढ़ी है, प्रोफेसरों की 150 से 170 गुना बढ़ी है, टीचरों की 280 से 320 गुना बढ़ी है और किसान की मात्र 19 गुना बढ़ी है। अगर हम किसान की इनकम जो उस समय 76 रुपये प्रति क्विंटल थी गेहूं का दाम, अगर वो आज 100 गुना करें, जो कि होना चाहिए न्यूनतम उसके हिसाब से देखें, क्राइटेरिया के हिसाब से देखें, तो आज उसका दाम 7,600 रुपये प्रति क्विंटल होना चाहिए। आप उसको 1415 से 1450 पे या 1400 1575 पे जो भी सरकार का न्यूनतम मूल्य है उस पर खरीदिए और बाकी जो पैसा है 6,000 रुपया वो उसके जनधन अकाउंट में डालिए।
delhi ਸਥਿਤ ਸੰਸਥਾ CSDS ਨੇ ਇੱਕ ਸਰਵੇ ਦੇ ਆਧਾਰ ਤੇ ਦਾਅਵਾ ਕੀਤਾ ਕਿ ਭਾਰਤ ਦੇ 70% ਤੋਂ ਵੱਧ ਕਿਸਾਨ ਖੇਤੀ ਨਹੀਂ ਕਰਨਾ ਚਾਹੁੰਦੇ। ਇਸ ਸਰਵੇ ਨੇ ਇੱਕ ਨਵੀਂ ਬਹਿਸ ਛੇੜ ਦਿੱਤੀ। 2014 'ਚ CSDS ਨੇ 18 ਸੂਬਿਆਂ ਵਿੱਚ ਸਰਵੇ ਕੀਤਾ ਸੀ। ਸਰਵੇ ਮੁਤਾਬਕ ਕਿਸਾਨੀ ਤੋਂ ਤੌਬਾ ਕਰਨ ਵਾਲੇ ਕਿਸਾਨਾਂ ਦੀਆਂ ਕਈ ਪਰੇਸ਼ਾਨੀਆਂ ਨੇ। 60% ਤੋਂ ਵੱਧ ਕਿਸਾਨ ਸ਼ਹਿਰਾਂ 'ਚ ਨੌਕਰੀ ਕਰਨਾ ਚਾਹੁੰਦੇ ਨੇ ਕਿਉਂਕਿ ਰੁਜ਼ਗਾਰ ਮਿਲੇਗਾ, ਚੰਗੀ ਸਿੱਖਿਆ ਮਿਲੇਗੀ ਤੇ ਸਿਹਤਮੰਦ ਜ਼ਿੰਦਗੀ ਗੁਜ਼ਾਰੀ ਜਾ ਸਕਦੀ ਹੈ। ਖੇਤੀ ਤੋਂ ਮੋਹ ਭੰਗ ਇਸ ਲਈ ਵੀ ਹੋਇਆ ਕਿਉਂਕਿ ਕਈ ਵਾਰ ਬਰਬਾਦ ਹੋਈਆਂ ਫਸਲਾਂ ਨੇ ਕਿਸਾਨ ਦੀ ਕਮਰ ਤੋੜ ਦਿੱਤੀ। ਬੇਮੌਸਮੀ ਬਾਰਿਸ਼, ਸੋਕਾ, ਹੜ੍ਹ ਅਤੇ ਨਦੀਨਾਂ ਦਾ ਹਮਲਾ ਕਿਸਾਨਾਂ ਦੀ ਆਰਥਿਕਤਾ ਤੇ ਜ਼ਿੰਦਗੀ ਤੇ ਭਾਰੀ ਪਿਆ।
ਉਹ ਖੁਦਕੁਸ਼ੀਆਂ ਨੂੰ ਰੋਕਣ ਦੇ ਲਈ ਸਰਕਾਰ ਕੋਲ ਕੋਈ ਠੋਸ ਪਲੈਨਿੰਗ ਨਹੀਂ, ਠੋਸ ਯੋਜਨਾ ਨਹੀਂ ਹੈ। ਹਾਂ, ਇਹ ਜ਼ਰੂਰ ਹੈ ਕਿ ਸਰਕਾਰ ਹੋ ਗਈ, ਸਰਕਾਰ ਜਾਂ ਦੂਜੀਆਂ ਰਾਜਨੀਤਿਕ ਪਾਰਟੀਆਂ ਸਿਆਸਤ ਜ਼ਰੂਰ ਕਰਦੀਆਂ ਨੇ ਇਸ ਮੁੱਦੇ ਨੂੰ ਲੈ ਕੇ, ਪਰ ਇਸ ਮੁੱਦੇ ਦਾ ਹੱਲ ਨਹੀਂ, ਤੇ ਜਿਸ ਦੀ ਵਜ੍ਹਾ ਕਰਕੇ ਹੀ ਇਹ ਵਰਤਾਰੇ ਨੂੰ ਠੱਲ ਨਹੀਂ ਪੈ ਰਹੀ ਤੇ ਲਗਾਤਾਰ ਕਿਸਾਨ ਖੁਦਕੁਸ਼ੀ ਕਰ ਰਹੇ ਨੇ।
ਪਿਛਲੇ 20 ਸਾਲਾਂ ਦੌਰਾਨ ਖੇਤੀ ਉਤਪਾਦਨ ਲਈ ਵਰਤੀਆਂ ਜਾਂਦੀਆਂ ਵਸਤਾਂ, ਮਸ਼ੀਨਰੀ, ਦਵਾਈਆਂ, ਬੀਜਾਂ ਤੇ ਖਾਦਾਂ ਬਹੁਤ ਜ਼ਿਆਦਾ ਵਧੀਆਂ, ਪਰ ਉਪਜ ਵਿੱਚ ਖੜੋਤ ਆ ਗਈ, ਜਿਸ ਕਾਰਨ ਉੱਤਰ ਭਾਰਤ, ਖਾਸ ਕਰ ਪੰਜਾਬ, ਹਰਿਆਣਾ, ਉੱਤਰ ਪ੍ਰਦੇਸ਼ ਦਾ ਕਿਸਾਨ ਥੱਕ ਗਿਆ। ਇੱਕ ਸਰਵੇਖਣ ਮੁਤਾਬਕ ਸਿਰਫ ਪੰਜਾਬ ਦੇ 42% ਕਿਸਾਨਾਂ ਨੂੰ ਜੇਕਰ ਕੋਈ ਹੋਰ ਲਾਹੇਵੰਦ ਧੰਦਾ ਮਿਲ ਜਾਵੇ ਤਾਂ ਉਹ ਖੇਤੀ ਛੱਡਣ ਲਈ ਤਿਆਰ ਨੇ। ਪੰਜਾਬ ਸਰਕਾਰ ਵੱਲੋਂ 2000 ਤੋਂ 2010 ਤੱਕ ਹੋਈਆਂ ਖੁਦਕੁਸ਼ੀਆਂ ਦਾ ਸਰਵੇ ਕਰਵਾਇਆ ਗਿਆ। ਇਸ ਸਰਵੇ ਮੁਤਾਬਕ ਪੰਜਾਬ ਵਿੱਚ ਇਸ ਦੌਰਾਨ ਤਕਰੀਬਨ 7000 ਕਿਸਾਨਾਂ ਤੇ ਮਜ਼ਦੂਰਾਂ ਨੇ ਖੁਦਕੁਸ਼ੀ ਕਰ ਲਈ। ਇਸੇ ਵਿਚਾਲੇ ਕਿਸਾਨ ਜਥੇਬੰਦੀਆਂ ਦੇ ਆਗੂਆਂ ਦੀ ਇਹ ਚੇਤਾਵਨੀ ਨੂੰ ਵੀ ਅਣਗੌਲਿਆ ਨਹੀਂ ਕੀਤਾ ਜਾ ਸਕਦਾ।
ਰੋਜ਼ ਦੋ ਦੋ, ਤਿੰਨ ਤਿੰਨ, ਚਾਰ ਚਾਰ ਖੁਦਕਸ਼ੀਆਂ ਕਿਸਾਨ ਕਰ ਰਹੇ ਨੇ ਔਰ ਅਸੀਂ ਇਸ ਗੱਲ ਤੋਂ ਚਿੰਤਾਤੁਰ ਹਾਂ ਕਿ ਕਿਸਾਨਾਂ ਦਾ ਜਿੱਦਣ ਮਨ ਪਲਟ ਗਿਆ ਕਿ ਅਸੀਂ ਆਪਣੇ ਆਪ ਦੀਆਂ ਜਾਨਾਂ ਲੈਣ ਦੀ ਬਜਾਏ ਉਹਨਾਂ ਨੇ ਮਨ ਪਲਟ ਲਿਆ ਕਿ ਹੁਣ ਕੁਝ ਹੋਰ ਕਰਨਾ ਹੈ, ਇਹ ਸਮਾਜ ਲਈ, ਦੇਸ਼ ਲਈ ਬੜਾ ਘਾਤਕ ਹੋਏਗਾ ਔਰ ਬੜਾ ਖਤਰਨਾਕ ਹੋਏਗਾ।
ਖੁਦਕੁਸ਼ੀ ਪੀੜਤ ਪਰਿਵਾਰਾਂ ਦੀ ਬਾਂਹ ਫੜਨ ਤੋਂ ਕੇਂਦਰ ਸਰਕਾਰ ਨੇ ਇਹ ਕਹਿ ਕੇ ਇਨਕਾਰ ਕਰ ਦਿੱਤਾ ਕਿ ਖੇਤੀ ਸੂਬਾ ਸਰਕਾਰਾਂ ਦਾ ਵਿਸ਼ਾ ਹੈ। ਵੋਟਾਂ ਵੇਲੇ ਜੈ ਜਵਾਨ ਜੈ ਕਿਸਾਨ ਦਾ ਨਾਅਰਾ ਲਾਉਣ ਵਾਲੇ ਜੇਕਰ ਅੰਨਦਾਤਾ ਨੂੰ ਇਸੇ ਤਰ੍ਹਾਂ ਵਿਸਾਰਦੇ ਰਹੇ ਤਾਂ ਖੇਤਾਂ ਦਾ ਸਿਕੰਦਰ ਮੁਕੱਦਰ ਭਰੋਸੇ ਹੀ ਜ਼ਿੰਦਾ ਰਹੇਗਾ। ਸਮਾਂ ਆ ਗਿਆ ਹੈ ਕਿ ਚੰਗੇ ਦਿਨਾਂ ਦੇ ਨਾਅਰਿਆਂ ਦੇ ਸ਼ੋਰ 'ਚ ਸਿਆਸਤਦਾਨਾਂ, ਸਕੀਮ ਘੜਨ ਵਾਲਿਆਂ ਨੂੰ ਕਿਸਾਨਾਂ ਦੀ ਹਾਲਤ ਤੇ ਇਮਾਨਦਾਰੀ ਨਾਲ ਸੋਚਣ ਦੀ ਲੋੜ ਹੈ।